ਇੱਕ ਸਿੰਘ 1.25 ਲੱਖ। ਬਾਬਾ ਗੋਬਿੰਦ ਸਿੰਘ ਜੀ, ਆਪੇ ਗੁਰੂ ਚੇਲਾ। ਸ੍ਰੀ ਆਨੰਦ। ਇਹ ਦੇਖੋ ਗੁਰੂ ਤੇਗ ਬਹਾਦਰ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਚੜ੍ਹਦੀ ਕਲਾ ਰੱਖੇ ਬਾਬਾ ਜੀ, ਕਿਰਪਾ ਰੱਖੇ, ਸਭ ਦਾ ਭਲਾ ਕਰੇ, ਚੜ੍ਹਦੀ ਕਲਾ ਰੱਖੇ। ਗੁਰੂ ਤੇਗ ਬਹਾਦਰ ਸਿੰਘ ਕੀ ਧਰਤੀ, ਗੁਰੂ ਗੋਬਿੰਦ ਸਿੰਘ ਮਹਾਰਾਜ। ਸਤਿਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਮਹਾਰਾਜ ਚੜ੍ਹਦੀ ਕਲਾ ਰੱਖੇ ਬਾਬਾ ਜੀ। ਬਹੁਤ ਗੁਰੂ ਸਾਹਿਬ ਦਾ ਧਰਤੀ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਦਸ਼ਮੇਸ਼ ਪਿਤਾ ਜੀ, ਦਸ਼ਮੇਸ਼ ਪਿਤਾ ਜੀ ਨੇ ਇੱਥੇ ਛੱਡ ਕੇ, ਨੌਵੇਂ ਪਾਤਸ਼ਾਹ ਨੇ ਦਸ਼ਮੇਸ਼ ਪਿਤਾ ਜੀ ਨੂੰ ਗੁਰਗੱਦੀ ਪਰ ਬਿਠਾ ਕੇ ਗਿਆ ਦਿੱਲੀ ਵੱਲੇ ਚਾਂਦਨੀ ਚੌਕ। ਇਹ ਨੌਵੇਂ ਪਾਤਸ਼ਾਹ ਨੇ, ਮਹਾਰਾਜ ਨੇ, ਸ੍ਰੀ ਗੁਰੂ ਗੋਬਿੰਦ ਸਿੰਘ 9 ਸਾਲ ਕੇ ਉਮਰ 'ਚ ਛੱਡ ਕੇ ਗਿਆ। ਉਹਦੀ ਸੰਗਤ ਦਰਸ਼ਨ ਕਰਨੇ ਆਇਆ ਕਰੋ, ਨਿਹਾਲ ਹੋ ਜਾਂਦੇ ਆ। ਵਾਹਿਗੁਰੂ ਕਿਰਪਾ ਰੱਖੋ। ਵਾਹਿਗੁਰੂ। ਇਹ ਗੁਰੂ ਤੇਗ ਬਹਾਦਰ ਸਿੰਘ ਧਰਤੀ, ਪਰਮਾਤਮਾ ਸਭ ਦਾ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਬਹੋ ਬਹੋ ਗੋਬਿੰਦ ਸਿੰਘ ਆਪੇ।